ਕੀ ਨਾਮ ਹੈ ਗੁਰਵਿੰਦਰ ਜੀ ਜਿਹੜਾ ਪਿੰਡ ਹੈ ਜਲੂਰ ਪਿੰਡ ਹੈ ਜੀ ਗੁਰਵਿੰਦਰ ਜੀ ਜਿਹੜਾ ਤੁਸੀਂ ਮਤਾ ਪਾਇਆ ਜੀ ਕੀ ਮਤਾ ਦੀ ਕੀ ਲੋੜ ਸਮਝੀ ਤੇ ਮਤਾ ਜੀ ਦੇਖੋ ਜਾਨਾਂ ਚਲੀਆਂ ਗਈਆਂ ਕਈ ਜਾਨਾਂ ਦੋ ਤਾਂ ਆਪਣੇ ਸੰਰੋਜ ਦੇ ਚਲੀਆਂ ਗਈਆਂ ਤੇ ਲੁਧਿਆਣਾ ਚ ਚਲੀ ਗਈ ਇੱਕ ਉਹ ਦੇਖਦੇ ਹੋਏ ਵੀ ਚੈਨਲ ਡੋਰ ਵੀ ਮਾੜੀ ਐ ਇਹਨੂੰ ਬੰਦ ਕਰੋ ਇਸ ਦੇ ਉਹ ਉਹਨਾਂ ਨੂੰ ਦੇਖ ਕੇ ਧਿਆਨ ਆਇਆ ਵੀ ਆਪਾਂ ਵੀ ਇੱਕ ਸਲੱਗੋ ਜੋ ਕੰਮ ਕਰੀਏ ਵੀ ਜੋ ਕਿਸੇ ਦੀ ਜਾਨ ਬਚਾ ਸਕੀਏ ਕੀ ਮਤਾ ਵਿੱਚ ਕੀ ਲਿਖਿਆ ਗਿਆ ਜੀ ਮਤੇ ਜਿ ਲਿਖਿਆ ਜੀ ਇਹਨਾਂ ਦਾ ਪਤੰਗ ਚੜਾਉਣ ਦੇਵਾਂਗੇ ਤੇ ਇਹਨਾਂ ਵੇਚਣ ਦੇਵਾਂਗੇ ਇਹ ਲਿਖਿਆ ਜੀ ਦੁਕਾਨਦਾਰਾਂ ਨੇ ਅਨਾਉਂਸਮੈਂਟ ਕਰਵਾਤੀ ਤੇ ਦੁਕਾਨਾਂ ਵਾਲਿਆਂ ਨੂੰ ਜਾ ਕੇ ਕਹਿ ਦਾਂਗੇ ਕੋਈ ਸਾਡੇ ਜਿਆਦੇ ਦੁਕਾਨਾਂ ਵੀ ਨਹੀਂ ਹੈਗੀਆਂ ਇੰਨੀਆਂ ਵੀ ਸਾਨੂੰ ਜਿਆਦੇ ਖੱਜਲ ਹੋਣਾ ਪਊਗਾ ਤੇ ਦੋਚਾਰਹੀ ਇਹਨਾਂ ਨੂੰ ਕਹਿ ਦਾਂਗੇ ਮੰਨ ਵੀ ਲੈਣਗੇ ਜੀ ਇਹੋ ਜੀ ਗੱਲ ਨਹੀਂ ਹੈ ਜੀ ਜੇਕਰ ਕੋਈ ਨਿਯਮ ਮੰਨਦਾ ਤਾਂ ਕੀ ਉਹਦੇ ਖਿਲਾਫ ਕੋਈ ਸਖਤ ਕਾਰਵਾਈ ਕੀਤੀ ਜਾਊਗੀ ਨੂਨੀ ਤੌਰ ਤੇ ਕਾਰਵਾਈ ਹੋਊਗੀ ਜੇ ਪਿੰਡ ਵਾਸੀ ਵੱਲੋਂ ਵੀ ਕੀਤੀ ਜਾਊਗੀ ਪਿੰਡ ਵਾਸੀਆਂ ਵੱਲੋਂ ਵੀ ਕੀਤੀ ਜਾਊ ਕਾਨੂੰਨੀ ਤੌਰ ਤੇ ਪ੍ਰਸ਼ਾਸਨ ਵੱਲੋਂ ਵੀ ਕੀਤੀ ਜਾਊਗੀ ਜੀ ਇਹ ਹਾਲੇ ਤੱਕ ਪਹਿਲਾਂ ਕਿਸੇ ਪਿੰਡ ਪੰਜਾਬ ਦੇ ਕਿਸੇ ਪਿੰਡ ਵੱਲੋਂ ਜੇ ਮਤਲਬ ਪਾਇਆ ਗਿਆ ਜੀ ਜੇ ਸਾਨੂੰ ਨਹੀਂ ਜੀ ਪਤਾ ਵੀ ਪਾਇਆ ਗਿਆ ਨਾ ਪਾਇਆ ਗਿਆ ਸੰਤਾਂ ਇਹ ਦੇਖ ਕੇ ਆਇਆ ਵੀ ਆਪਾਂ ਨੂੰ ਇਹ ਕੰਮ ਕਰਨਾ ਜ਼ਰੂਰੀ ਚਾਹੀਦਾ ਜੀ ਨਾਮ ਰਾਮਪਾਲ ਸਿੰਘ ਝਲੂਰ ਜੀ ਕੀ ਕਹਿਣਾ ਤੁਹਾਡੇ ਪਿੰਡ ਦੇ ਸਰਪੰਚ ਦੇ ਵੱਲੋਂ ਜੋ ਅੱਜ ਮਤਾ ਪਾਇਆ ਗਿਆ ਜੀ ਅਸੀਂ ਧੰਨਵਾਦ ਕਰਦੇ ਹਾਂ ਜੋ ਸਾਡੀ ਨਗਰ ਪੰਚਾਇਤ ਨੇ ਪੂਰਾ ਸਮੁੱਚੇ ਤੌਰ ਤੇ ਜਿਹੜਾ ਇਹ ਪਤੰਗ ਬਾਜ਼ੀ ਦਾ ਤੇ ਚੈਨਾ ਡੋਰ ਦਾ ਜਿਹੜਾ ਮਤਾ ਪਾਇਆ ਹੈ ਕਿਉਂਕਿ ਇਹ ਚੈਨਾ ਡੋਰ ਹੈ ਜਿਹੜੀ ਜਾਨਲੇਵਾ ਹੋ ਰਹੀ ਹੈ ਕਿਉਂਕਿ ਕਈ ਵਾਰ ਕਿਸੇ ਦਾ ਕੰਨ ਕੱਟਿਆ ਜਾਂਦਾ ਹੈ ਕੋਈ ਪੰਛੀ ਦੀਆਂ ਲੱਤਾਂ ਕੱਟੀ ਜਾਂਦੀਆਂ ਨੇ ਪੰਛੀ ਦੀਆਂ ਗਰਦਨਾਂ ਦੇ ਵਿੱਚ ਗਰਦਨ ਕੱਟੀ ਜਾਂਦੀ ਹੈ ਤੇ ਆਪਣੇ ਲਵੇ ਨਜ਼ਦੀਕੀ ਹੀ ਪਿੰਡ ਹੈ ਜਿਹੜਾ ਉਹਰੇ ਤੁੰਗਾਂ ਦੇ ਵਿੱਚ ਇੱਕ ਬੱਚਾ ਜਿਹੜਾ ਤਿੰਨ ਮੰਜ਼ਲ ਤੋਂ ਡਿੱਗਿਆ ਥੱਲੇ ਉਹਦੀ ਵੀ ਇੱਕ ਮੌਤ ਹੋਈ ਹੈ ਸੋ ਅਸੀਂ ਧੰਨਵਾਦ ਹੈ ਕਿ ਸਾਡੀ ਨਗਰ ਪੰਚਾਇਤ ਨੇ ਇਹ ਦੇਖਦੇ ਹੋਏ ਇਹ ਮਤਾ ਪਾਇਆ ਕਿਉਂਕਿ ਜਿਹੜੀ ਚੈਨਾ ਡੋਰ ਕੱਲੀ ਚੈਨਾ ਡੋਰ ਨਹੀਂ ਹੈਗੀ ਪਤੰਗ ਵੀ ਜਿਹੜੇ ਮੇਨ ਆ ਜਿਹੜੇ ਆਪਣੇ ਘਾਤ ਕੋ ਹੁੰਦੇ ਆ ਕਿਉਂਕਿ ਪਤੰਗ ਕੋਈ ਚੈਨਾ ਡੋਰ ਨਹੀਂ ਦੇਖਦਾ ਹੈਗਾ ਉੱਥੇ ਤੇ ਕੋਈ ਬੱਚਾ ਡਿੱਗੇ ਜਾਣਾ ਜਾਂ ਕਿਸੇ ਦੇ ਕੱਚੀ ਡੋਰ ਵੀ ਹੋਵੇ ਉਹ ਵੀ ਕਿਸੇ ਪੰਛੀ ਦੇ ਪੈਰ ਦੇ ਵਿੱਚ ਪੈ ਜਾਣੇ ਉਹ ਵੀ ਲਟਕੇ ਰਹਿੰਦੇ ਪੰਛੀ ਦੋ ਦੋ ਚਾਰ ਚਾਰ ਦਿਨ ਜਦੋਂ ਨਾ ਖਾਣਾ ਮਿਲਣਾ ਤਾਂ ਵੀ ਉਹਦੀ ਮੌਤ ਹੋ ਜਾਂਦੀ ਹੈ ਸੋ ਅਸੀਂ ਤਹਿ ਦਰ ਧੰਨਵਾਦ ਆ ਸਾਡੀ ਨਗਰ ਪੰਚਾਇਤ ਦਾ ਜਿਨੇ ਇਹ ਮਤਾ ਪਾਇਆ ਹੈ